ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਬਾਰੇ ਇਧਰ ਤਾਂ ਚਰਚਾ ਚੱਲਦੀ ਆ, ਮਿੱਟੀ ਉਹਦੀ ਖੂਬ ਪੱਟੀ ਗਈ ਆ ਵੀ ਉਹ ਗੱਦਾਰ ਆ, ਉਹਦੇ ਵੱਲੋਂ ਇਸ਼ਕ ਪੁਗਾਉਣ ਦੇ ਲਈ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਦੀ ਵਰਤੋਂ ਕੀਤੀ ਗਈ ਹੈ, ਜਥੇ ਦੀ ਵਰਤੋਂ ਕੀਤੀ ਗਈ ਹੈ, ਸ਼੍ਰੋਮਣੀ ਕਮੇਟੀ ਦੇ ਰਾਹੀਂ ਉਹ ਗਈ ਹੈ। ਪਰ ਪਾਕਿਸਤਾਨ ਦੇ ਵਿੱਚ ਵੀ ਉਹਦੇ ਨਾਲ ਇਹੀ ਹਾਲ ਹੋ ਰਿਹਾ। ਭਾਵੇਂ ਕਿ ਕੁਝ ਕੁ ਪਾਕਿਸਤਾਨੀ ਲੋਕ ਇਹ ਗੱਲ ਕਹਿ ਰਹੇ ਆ ਕਿ ਭਾਈ ਇਹਨੇ ਜੰਨਤ ਕਮਾ ਲਈ, ਇਹਨੇ ਦੇਖੋ ਜੀ ਕਮਾਲ ਕਰਤੀ, ਆਹ ਦੇਖੋ ਜੀ ਇਸਲਾਮ ਦੇ ਵਿੱਚ ਆ ਗਈ ਆ, ਇਹਨੇ ਦੇਖੋ ਜੀ ਇੰਡੀਆ ਨੂੰ ਛੱਡ ਦਿੱਤਾ, ਪੰਜਾਬ ਨੂੰ ਛੱਡ ਦਿੱਤਾ, ਸਿੱਖੀ ਨੂੰ ਛੱਡ ਕੇ ਇਸਲਾਮ ਕਬੂਲ ਕੀਤਾ। ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਕੋਈ ਵੀ ਵਿਅਕਤੀ ਸਾਡੇ ਸਿੱਖ ਸਮਾਜ ਦੇ ਵਿੱਚ, ਸਿੱਖ ਭਾਈਚਾਰੇ 'ਚ ਸ਼ਾਮਲ ਹੋਵੇ ਤੇ ਆਪਾਂ ਇਹ ਗੱਲ ਕਹਿੰਦੇ ਵੀ ਕਲਾ ਵਰਤ ਗਈ। ਮਤਲਬ ਇਹ ਜੀ ਕਿ ਉਧਰਲੇ ਪਾਸੇ ਕੁਝ ਕੁ ਲੋਕ ਇਹ ਵੀ ਗੱਲ ਕਹਿ ਰਹੇ ਵੀ ਸਾਡੇ ਵਾਲੇ ਪਾਸੇ ਵੀ ਕਲਾ ਵਰਤ ਗਈ। ਦੇਖੋ ਜੀ, ਇਹ ਇੱਕ ਤਾਂ ਬਾਰਡਰ ਪਾਰ ਕਰ ਆਈ, ਦੂਜੀ ਗੱਲ ਇਹ ਜੀ ਕਿ ਇਹਨੇ ਸਾਡੇ ਧਰਮ ਨੂੰ ਕਬੂਲ ਕਰ ਲਿਆ, ਤੀਜੀ ਗੱਲ ਇਹ ਵੀ ਸਾਡੇ ਦੇਸ਼ ਦਾ ਮੁੰਡਾ ਤੇ ਚੜ੍ਹਦੇ ਪੰਜਾਬ ਦੀ ਔਰਤ, ਇਹਨਾਂ ਦੋਵਾਂ ਨੇ ਦੇਖੋ ਜੀ ਆਪਸ ਦੇ ਵਿੱਚ ਨਿਕਾਹ ਕਰਵਾਇਆ। ਪਰ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਣ ਵਾਲੇ ਵੀ ਬਹੁਤ ਸਾਰੇ ਹੈਗੇ ਆ। ਹੁਣ ਇੱਕ ਮੈਂ ਪਾਕਿਸਤਾਨ ਦੇ ਵਲੌਗਰ ਦੀ ਬਹੁਤ ਵਧੀਆ ਵੀਡੀਓ ਦੇਖੀ, ਉਹਨੇ ਬੜੀਆਂ ਮਹੱਤਵਪੂਰਨ ਜਾਣਕਾਰੀਆਂ ਦਿੱਤੀਆਂ। ਉਹ ਇਹਨਾਂ ਦੇ ਪਿੰਡ ਪਹੁੰਚ ਗਿਆ, ਜਿਹੜਾ ਇਹਨਾਂ ਦਾ ਪਿੰਡ ਆ ਸ਼ੇਖੂਪੁਰੇ ਦੇ ਵਿੱਚ, ਉਸ ਥਾਂ ਦੇ ਉੱਤੇ ਪਹੁੰਚਿਆ ਤੇ ਉਹਨੇ ਕੱਲੀ ਕੱਲੀ ਗੱਲ ਦੀ ਤਫਤੀਸ਼ ਕੀਤੀ ਆ। ਜਿਹੜੇ ਪਿੰਡ ਦਾ ਇਹ ਰਹਿਣ ਵਾਲਾ ਹੈ, ਯਾਨੀ ਕਿ ਨਾਸਰ ਹੁਸੈਨ, ਉਹਦੇ ਪਿੰਡ ਵਾਲਿਆਂ ਨੇ ਕੀ ਕਿਹਾ? ਉਹ ਕਹਿੰਦੇ ਜੀ ਇਹਨੇ ਆਪਦੀ ਮੂਰਖਤਾ ਦੇ ਕਰਕੇ ਆਪਦੀ ਮਾਂ ਮਾਰਤੀ। ਇਹ ਪਿਛਲੇ ਨੌਂ ਸਾਲ ਤੋਂ ਆਪਦੀ ਘਰਵਾਲੀ ਦੇ ਮੂਹਰੇ ਬੈਠ ਕੇ ਹੀ ਵੀਡੀਓ ਕਾਲ ਕਰਦਾ ਸੀ ਤੇ ਇੰਡੀਆ ਦੇ ਵਿੱਚ ਕਰਦਾ ਸੀ, ਸਰਬਜੀਤ ਕੌਰ ਨਾਲ ਗੱਲਾਂ ਕਰਦਾ ਸੀ। ਮਾਂ ਇਹਦੇ ਤੋਂ ਦੁਖੀ ਸੀ, ਉਹ ਇਹਨੂੰ ਸਮਝਾਉਂਦੀ ਸੀ, ਇਹ ਸਮਝਦਾ ਨਹੀਂ ਸੀ, ਉਹਨਾਂ ਦੇ ਉੱਤੇ ਮਾਨਸਿਕ ਅਤਿਆਚਾਰ ਕਰਦਾ ਸੀ, ਜਿਹਦੇ ਕਰਕੇ ਦੁੱਖਾਂ ਦੇ ਵਿੱਚ ਇਹਦੀ ਮਾਂ ਮੁੱਕ ਗਈ। ਇਹਦੀ ਘਰਵਾਲੀ ਇਹਨੂੰ ਛੱਡ ਕੇ ਚਲੀ ਗਈ। ਵੀ ਜਦੋਂ ਘਰਵਾਲੀ ਦੇ ਮੂਹਰੇ ਬੈਠ ਕੇ ਤੁਸੀਂ ਕਿਸੇ ਹੋਰ ਨਾਲ ਵੀਡੀਓ ਕਾਲ ਤੇ ਗੱਲਾਂ ਕਰਦੇ ਆ, ਇਸ਼ਕ ਮੁਸ਼ਕ ਕਰਦੇ ਆ, ਪਿਆਰ ਪੁਗਾਉਂਦੇ ਆ, ਤੇ ਫਿਰ ਉਹ ਛੱਡ ਕੇ ਮੁਲਤਾਨ ਵੱਲ ਆਪਦੇ ਪੇਕੀ ਚਲੀ ਗਈ ਸੀ। ਫਿਰ ਉਹ ਕਈ ਵਰਿਆਂ ਬਾਅਦ ਵਾਪਸ ਆਈ, ਪਰ ਇਹ ਫੇਰ ਨਹੀਂ ਟਲਿਆ ਤੇ ਹੁਣ ਇਹਦੀ ਘਰਵਾਲੀ ਫੇਰ ਕਿਤੇ ਲੁਕੀ ਹੋਈ ਆ। ਕਿਉਂ? ਕਿਉਂਕਿ ਪੱਤਰਕਾਰ ਸਵਾਲ ਪੁੱਛਦੇ ਆ, ਕਿਉਂਕਿ ਲੋਕ ਸਵਾਲ ਕਰਦੇ ਆ, ਕਿਉਂਕਿ ਪੁਲਿਸ ਸਵਾਲ ਕਰਦੀ ਆ। ਇਹਦੇ ਤਿੰਨ ਬੱਚੇ ਨਾਸਰ ਹੁਸੈਨ ਦੇ, ਤਿੰਨੇ ਬੱਚੇ ਇਸ ਵੇਲੇ ਆਪਦਾ ਘਰ ਛੱਡ ਕੇ ਕਿਤੇ ਹੋਰ ਗਏ ਹੋਏ ਆ ਅਣਦੱਸੀ ਥਾਂ ਤੇ। ਇਹਦੀ ਘਰ ਵਾਲੀ ਹੈ ਜਿਹੜੀ, ਉਹ ਵੀ ਕਿਸੇ ਹੋਰ ਥਾਂ ਤੇ ਗਈ ਹੋਈ ਆ। ਪਰਿਵਾਰ ਘਰ ਨੂੰ ਤਾਲਾ ਲਾ ਕੇ ਤੇ ਕਿਤੇ ਗਿਆ ਹੋਇਆ ਤੇ ਨਾਸਰ ਹੁਸੈਨ ਤੇ ਸਰਬਜੀਤ ਕੌਰ ਉਰਫ ਨੂਰ ਹੁਸੈਨ, ਇਹ ਦੋਵੇਂ ਜਾਣੇ ਭੱਜੇ ਹੋਏ ਆ। ਇਹਨਾਂ ਦੋਵਾਂ ਦੇ ਵੱਲੋਂ ਇਹ ਦੱਸਿਆ ਨਹੀਂ ਜਾ ਰਿਹਾ ਕਿ ਅਸੀਂ ਗਏ ਕਿੱਥੇ ਆ। ਯਾਨੀ ਕਿ ਭੱਜ ਕੇ ਇਧਰੋਂ ਉਧਰ ਗਈ ਤੇ ਉਧਰ ਫੇਰ ਸਹੁਰੇ ਘਰ ਦੇ ਵਿੱਚ ਰਹਿ ਨਹੀਂ ਸਕਦੀ ਗੀ, ਉੱਥੋਂ ਕਿਤੇ ਗਾਂਹ ਭੱਜਣਾ ਪੈ ਗਿਆ। ਤੇ ਹੁਣ ਪਾਕਿਸਤਾਨ ਦੇ ਲੋਕਾਂ ਦੇ ਇੱਕ ਹਿੱਸੇ ਨੇ ਸਵਾਲ ਕੀਤਾ ਵੀ ਤੁਸੀਂ ਤਾਂ ਭਾਈ ਆਪਦਾ ਇਸ਼ਕ ਪੁਗਾ ਲਿਆ, ਪਰ ਜਿਹੜੇ ਤੁਹਾਡੇ ਤਿੰਨ ਬੱਚੇ ਆ, ਇਹਦੇ ਦੋ ਬੱਚੇ ਇੱਥੇ ਆ, ਉਹਦੇ ਤਿੰਨ ਬੱਚੇ ਉੱਥੇ ਆ, ਤੁਸੀਂ ਤਾਂ ਆਪਦਾ ਇਸ਼ਕ ਪੁਗਾ ਲਿਆ, ਪਰ ਜਿਹੜੇ ਉਹਦੇ ਤਿੰਨ ਬੱਚੇ ਆ ਉਹਨਾਂ ਦਾ ਕੀ ਕਸੂਰ ਆ? ਜਿਹੜੇ ਇਹਦੇ ਦੋ ਮੁੰਡੇ ਆ ਇਹਨਾਂ ਦਾ ਕੀ ਕਸੂਰ ਆ? ਜਿਹੜੇ ਗਾਂਹ ਇਸ ਔਰਤ ਦੇ ਸਰਬਜੀਤ ਦੇ ਪੋਤੇ ਪੋਤੀਆਂ ਇਹਨਾਂ ਦਾ ਕੀ ਕਸੂਰ ਆ? ਯਾਨੀ ਕਿ ਲਾਹਨਤਾਂ ਖੱਟੀਆਂ ਮੂੰਹ ਕਾਲਾ ਕਰਕੇ ਤੇ ਇਸ ਵੇਲੇ ਬਦਨਾਮੀ ਦੀ ਪੰਡ ਜਿਹੜੀ ਚੱਕੀ ਆ, ਇਸ ਬਦਨਾਮੀ ਦੀ ਪੰਡ ਤੋਂ ਬਾਅਦ ਪੰਜਾਬ ਦੇ ਤੇ ਉਧਰਲੇ ਤੇ ਇਧਰਲੇ ਤੇ ਸਾਨੂੰ ਸਭ ਨੂੰ ਕੁਝ ਕੁ ਗੱਲਾਂ ਸੋਚਣੀਆਂ ਵਿਚਾਰਨੀਆਂ ਬਣਦੀਆਂ। ਇਹ ਕੋਈ ਬਹੁਤ ਵੱਡੀ ਫੁਕਰੀ ਵਾਲੀ ਗੱਲ ਨਹੀਂ ਕਿ ਦੇਖੋ ਜੀ ਆ ਪਾਕਿਸਤਾਨ ਦੀ ਕੁੜੀ ਇੱਧਰ ਆ ਗਈ, ਸਾਡੇ ਇੱਧਰ ਦੇਸ਼ ਦਾ ਮੁੰਡਾ, ਸਾਡੇ ਦੇਸ਼ ਦੀ ਕੁੜੀ ਆ ਉਧਰ ਚਲੀ ਗਈ, ਉਧਰਲੇ ਦੇਸ਼ ਦਾ ਮੁੰਡਾ। ਇਹ ਬਕਵਾਸ ਗੱਲਾਂ, ਇਹਨਾਂ ਗੱਲਾਂ ਦੀ ਕੋਈ ਤੁਕ ਨਹੀਂ ਬਣਦੀ। ਤੁਹਾਡੀ ਉਮਰ ਕੀ ਆ, ਤੁਹਾਡੀਆਂ ਜ਼ਿੰਮੇਵਾਰੀਆਂ ਕਿਹੜੀਆਂ, ਤੁਹਾਡੇ ਫਰਜ਼ ਕਿਹੜੇ ਆ, ਤੁਸੀਂ ਨੈਤਿਕ ਤੌਰ ਤੇ ਕਿੱਥੇ ਜੇ ਖੜੇ ਆ, ਤੁਹਾਡਾ ਕਿਰਦਾਰ ਕਿਹੋ ਜਿਹਾ, ਚਰਚਾ ਇਹਦੀ ਚੱਲਣੀ ਚਾਹੀਦੀ ਆ ਤੇ ਚਰਚਾ ਇਹਦੀ ਹੀ ਕੁਝ ਲੋਕ ਚਲਾਉਂਦੇ ਆ। ਇੱਕ ਤਾਂ ਚਲੋ ਗਾਲਾਂ ਕੱਢੀ ਜਾਣੀਆਂ, ਉਹ ਤਾਂ ਚਲੋ ਬਕਵਾਸ ਨੁਮਾ ਗੱਲ ਆ, ਗਾਲਾਂ ਕੱਢ ਕੇ ਮਸਲੇ ਨਹੀਂ ਹੱਲ ਹੁੰਦੇ। ਪਰ ਸਿਧਾਂਤਕ ਤੌਰ ਤੇ ਦੇਖੋ, ਸਿਧਾਂਤਕ ਤੌਰ ਤੇ ਗੱਲ ਇਹ ਆ ਵੀ ਪਾਕਿਸਤਾਨ ਦੇ ਕੁਝ ਕੁ ਮੀਡੀਏ ਨੇ, ਪਾਕਿਸਤਾਨ ਦੇ ਕੁਝ ਕੁ ਲੋਕਾਂ ਨੇ ਇਸ ਗੱਲ ਨੂੰ ਇਉਂ ਪ੍ਰਚਾਰਿਆ ਵੀ ਇਹਦੇ ਨਾਲ ਲਹਿੰਦੇ ਪੰਜਾਬ ਦੀ ਬੱਲੇ ਬੱਲੇ ਆ, ਇਹਦੇ ਨਾਲ ਚੜ੍ਹਦੇ ਪੰਜਾਬ ਦੀ ਹੇਠੀ ਹੋਈ ਆ। ਜਦ ਕਿ ਮੂਰਖ ਲੋਕ ਉਧਰ ਵੀ ਕੁਝ ਹੈਗੇ ਆ, ਇੱਧਰ ਵੀ ਕੁਝ ਹੈਗੇ ਆ। ਬਾਂਦਰਪੁਣਾ ਕਰਨ ਵਾਲੇ ਉਧਰ ਵੀ ਕੁਝ ਹੈਗੇ ਆ, ਬਾਂਦਰਪੁਣਾ ਕਰਨ ਵਾਲੇ ਇੱਧਰ ਵੀ ਕੁਝ ਹੈਗੇ ਆ। ਉਧਰਲੀ ਪਾਸੇ ਦੀ ਕੁੜੀ ਜੇ ਇਧਰਲੇ ਪਾਸੇ ਆ ਕੇ ਧਰਮ ਦੇ ਨਾਂ ਦੇ ਉੱਤੇ ਵਿਆਹ ਕਰਵਾਵੇ, ਇਹ ਵੀ ਲੱਖ ਦੀ ਲਾਹਨਤ। ਤੁਸੀਂ ਜੇ ਕਿਸੇ ਨਾਲ ਕੋਈ ਇਸ਼ਕ ਮੁਸ਼ਕ ਹੈ ਤੇ ਭਾਈ ਤੁਸੀਂ ਆਪਦਾ ਸਪਸ਼ਟ ਤੌਰ ਦੇ ਉੱਤੇ ਬਿਆਨ ਕਰੋ ਕਿ ਭਾਈ ਮੈਂ ਤਾਂ ਇਉਂ ਹਾਂ, ਮੈਂ ਤਾਂ ਇਵੇਂ ਹੀ ਰਹਿਣਾ। ਇਵੇਂ ਹੀ ਇਧਰੋਂ ਜੇਕਰ ਉਧਰ ਗਈ ਆ ਜਾਂ ਇਧਰੋਂ ਕੋਈ ਗਿਆ ਹੋਵੇ ਬੰਦਾ, ਤੇ ਜੇਕਰ ਉਧਰ ਧੋਖੇ ਦੇ ਨਾਲ ਕੁਝ ਹੋਰ ਕਰੇ ਤੇ ਬਾਅਦ ਦੇ ਵਿੱਚ ਉਧਰਲਿਆਂ ਦੀ ਵੀ ਮਿੱਟੀ ਪੱਟੀ ਜਾਵੇ ਤੇ ਇਧਰਲਿਆਂ ਦੀ ਵੀ ਮਿੱਟੀ ਪੱਟੀ ਜਾਵੇ, ਤੁਸੀਂ ਆਪਦਾ ਇਸ਼ਕ ਮੁਸ਼ਕ ਦੋ ਚਾਰ ਪੰਜ ਹਫ਼ਤੇ ਲਈ ਪੁਗਾ ਲਓਗੇ, ਪਰ ਜਿਹੜੇ ਬਾਕੀ ਟੱਬਰ ਦੇ ਜੀ ਆ ਤੁਸੀਂ ਕਿਵੇਂ ਵੰਝ ਦੇ ਉੱਤੇ ਟੰਗ ਦਿੰਦੇ ਆ, ਇਹਦੇ ਬਾਰੇ ਜ਼ਰੂਰ ਖਿਆਲ ਕਰਨਾ ਚਾਹੀਦਾ। ਗਾਲਾਂ ਕੱਢ ਕੇ ਮਸਲੇ ਦਾ ਹੱਲ ਨਹੀਂ ਹੁੰਦਾ, ਇਹਨਾਂ ਗੱਲਾਂ ਦੀ ਗੰਭੀਰਤਾ ਨੂੰ ਸਮਝਣਾ ਚਾਹੀਦਾ। ਮੈਂ ਅਕਸਰ ਇਹ ਸੋਚਦਾ ਵੀ ਆਪਾਂ ਕਹਿ ਦਿੰਦੇ ਜੀ ਵਿਕਾਸ ਬਹੁਤ ਹੋ ਗਿਆ ਦਿਮਾਗੀ ਤੌਰ ਤੇ, ਐਡਵਾਂਸ ਅਸੀਂ ਬਹੁਤ ਹੋ ਗਏ ਆ, ਅਸੀਂ ਆਧੁਨਿਕ ਆ, ਤੇ ਪਿੰਡਾਂ ਦੇ ਮੁੰਡੇ ਪਿੰਡਾਂ ਦੇ ਵਿੱਚ ਹੀ ਵਿਆਹ ਕਰਵਾਈ ਜਾਂਦੇ ਆ। ਕਈ ਥਾਵਾਂ ਤੋਂ ਉਦਾਹਰਨਾਂ ਆਉਂਦੀਆਂ, ਸ਼ਾਇਦ ਤੁਹਾਡਾ ਪਿੰਡ ਜਾਂ ਕੋਈ ਹੋਰ ਆਲੇ ਦੁਆਲੇ ਦਾ ਪਿੰਡ ਇਸ ਮਾਮਲੇ 'ਚ ਹੋਵੇ, ਪਰ ਤੁਸੀਂ ਸੋਚ ਕੇ ਦੇਖੋ ਵੀ ਕਾਨੂੰਨ ਤਾਂ ਇਹ ਗੱਲ ਕਹਿੰਦਾ ਵੀ ਤੁਸੀਂ ਆਪਣੀ ਮਰਜ਼ੀ ਮੁਤਾਬਕ ਵਿਆਹ ਕਰਵਾ ਸਕਦੇ ਹੋ, ਗੱਲ ਸੱਚੀ ਆ। ਤੁਸੀਂ ਬਾਲਗ ਹੋ ਤੇ ਫਿਰ ਤੁਹਾਨੂੰ ਕਾਨੂੰਨ ਪ੍ਰੋਟੈਕਸ਼ਨ ਦਿੰਦਾ, ਤੁਹਾਨੂੰ ਅਦਾਲਤ ਦੋ ਗਨਮੈਨ ਵੀ ਦਿੰਦੀ ਆ, ਇਹ ਗੱਲ ਸੱਚੀ ਆ। ਕੁੜੀ ਨੇ ਆਪਦੀ ਇੱਛਾ ਪੁਗਾ ਲਈ, ਮੁੰਡੇ ਨੇ ਆਪਦੀ ਇੱਛਾ ਪੁਗਾ ਲਈ, ਤੁਹਾਡਾ ਤਾਂ ਹੈਗਾ ਇਸ਼ਕ, ਪਰ ਤੁਸੀਂ ਤਾਂ ਇਸ਼ਕ ਕਰਕੇ ਪਿੰਡ ਦੇ ਵਿੱਚ ਹੀ ਰਹਿਣ ਲੱਗ ਪਏ, ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ। ਪਰ ਜਿਹੜੇ ਕੁੜੀ ਦੇ ਮਾਪੇ ਤੇ ਮੁੰਡੇ ਦੇ ਮਾਪੇ ਆ, ਉਹਨਾਂ ਦਾ ਕਸੂਰ ਕੀ ਆ? ਸਾਡੇ ਪੰਜਾਬੀ ਸਮਾਜ ਦੇ ਵਿੱਚ ਗੱਲ ਨਾ ਵੀ ਬਣੀ ਹੋਵੇ ਤਾਂ ਵੀ ਕਈ ਸਾਲ ਗੱਲ ਬਣੀ ਰਹਿੰਦੀ ਆ। ਤੁਸੀਂ ਤਾਂ ਕੰਮ ਉਹ ਕਰ ਦਿੰਦੇ ਆ ਜਿਹਦੇ ਕਰਕੇ ਭਾਈ ਸਾਰੀ ਉਮਰ ਮਾਪਿਆਂ ਨੂੰ ਇਹ ਲੱਗਦਾ ਵੀ ਸਾਡਾ ਮੂੰਹ ਕਾਲਾ ਹੋ ਗਿਆ। ਤੇ ਪੰਜਾਬ ਦੇ ਲੋਕ ਗੱਲ ਚੱਬ ਕੇ ਕਰਦੇ ਆ ਕਈ, ਉਹ ਇਹ ਗੱਲ ਕਹਿੰਦੇ ਹੁੰਦੇ ਬਾਅਦ ਦੇ ਵਿੱਚ ਕੁੜੀ ਦੇ ਮਾਪਿਆਂ ਨੂੰ ਵੀ ਤੁਹਾਡੀ ਕੁੜੀ ਨੂੰ ਮੌਜ ਆ, ਮਾਰੀ ਛਾਲ ਸਹੁਰੀ ਮਾਰੀ ਛਾਲ ਪੇਕੀ। ਸਾਰੀ ਉਮਰ ਕਈ ਪੀੜ੍ਹੀਆਂ ਤੱਕ ਅੱਲ ਪਈ ਰਹਿੰਦੀ ਆ, ਸਾਰੀ ਉਮਰ ਕਈ ਪੀੜ੍ਹੀਆਂ ਤੱਕ ਤੁਹਾਨੂੰ ਸਨਮਾਨ ਨਹੀਂ ਮਿਲਦਾ। ਤੁਸੀਂ ਸ਼ਰਮ ਦੇ ਨਾਲ ਅੱਖ ਨੀਵੀਂ ਰੱਖਦੇ ਆ, ਤੁਸੀਂ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਮੁੰਡੇ ਵਾਲੇ ਚਲੋ ਕਈ ਵਾਰੀ ਫੁਕਰੀ ਮਾਰ ਦਿੰਦੇ ਵੀ ਯਾਰ ਮੁੰਡੇ ਤਾਂ ਐਂ ਹੁੰਦੇ ਆ, ਪਰ ਮੁੰਡੇ ਵਾਲਿਆਂ ਦੀ ਵੀ ਬਦਨਾਮੀ ਜੇਕਰ ਮਹਿਸੂਸ ਕੀਤੀ ਜਾਵੇ, ਬਦਨਾਮੀ ਮਹਿਸੂਸ ਕਰਨ ਦੀ ਗੱਲ ਹੁੰਦੀ ਆ, ਇੱਜ਼ਤ ਸਨਮਾਨ ਮਹਿਸੂਸ ਕਰਨ ਦੀ ਗੱਲ ਹੁੰਦੀ ਆ। ਮੈਂ ਹਮੇਸ਼ਾ ਇਹ ਗੱਲ ਕਹਿਣਾ ਵੀ ਚਲੋ ਤੁਸੀਂ ਉਮਰ ਦੇ ਉਸ ਪੜਾਅ ਦੇ ਵਿੱਚ ਆ ਵੀ ਤੁਸੀਂ ਜੋ ਮਰਜ਼ੀ ਕਰ ਸਕਦੇ ਆ, ਪਰ ਇਹ ਜੋ ਮਰਜ਼ੀ ਦੇ ਨਾਲ ਨਾਲ ਤੁਹਾਡੇ ਕੁਝ ਫਰਜ਼ ਵੀ ਹੁੰਦੇ ਆ। ਕੱਲਾ ਇਹ ਨਹੀਂ ਵੀ ਜੋ ਮਰਜ਼ੀ, ਬਾਅਦ ਦੇ ਵਿੱਚ ਕੁੜੀਆਂ ਜਾਂ ਮੁੰਡੇ ਗੱਲ ਕਹਿੰਦੇ ਕਿ ਭਾਈ ਮੈਨੂੰ ਗਲਤ ਮਿਲ ਗਿਆ, ਮੈਨੂੰ ਗਲਤ ਮਿਲ ਗਈ, ਤੇ ਪਰ ਜਦੋਂ ਤੁਸੀਂ ਸਾਰਿਆਂ ਨੂੰ ਵੰਝ ਤੇ ਟੰਗ ਕੇ ਲਹੂ ਪੀ ਕੇ ਤੇ ਫਿਰ ਤੁਸੀਂ ਆਪਦੀ ਇੱਛਾ ਪੁਗਾਉਂਦੇ, ਫਿਰ ਤੁਸੀਂ ਆਪਦੇ ਰਿਸਕ ਦੇ ਜ਼ਿੰਮੇਵਾਰ ਆਪ ਆ। ਮੈਂ ਇੱਕ ਪਿੰਡ ਦੇ ਵਿੱਚ ਜਾਂਦਾ ਹੁੰਦਾ ਅਕਸਰ, ਉਸ ਪਿੰਡ ਦੇ ਵਿੱਚ ਮੁੰਡੇ ਕੁੜੀ ਨੇ ਆਪਣੀ ਇੱਛਾ ਨਾਲ ਵਿਆਹ ਕਰਵਾਇਆ ਤੇ ਪਿੰਡ ਦੇ ਵਿੱਚ ਹੀ ਰਹਿੰਦੇ ਆ, ਤੇ ਕੁੜੀ ਦੇ ਮਾਪੇ ਘਰੋਂ ਬਾਹਰ ਨਹੀਂ ਨਿਕਲਦੇ, ਮੁੰਡੇ ਦੇ ਮਾਪੇ ਪਿੰਡ ਛੱਡ ਗਏ। ਅਸਲ ਦੇ ਵਿੱਚ ਮੁੰਡਾ ਕੁੜੀ ਤਾਂ ਬੇਸ਼ਰਮੀ ਧਾਰ ਗਏ, ਉਹ ਤਾਂ ਪਿੰਡ ਦੇ ਵਿੱਚ ਹੀ ਰਹਿੰਦੇ ਆ। ਮੁੰਡੇ ਦੇ ਮਾਪੇ ਪਿੰਡ ਛੱਡ ਗਏ, ਕੁੜੀ ਦੇ ਮਾਪੇ ਘਰੋਂ ਬਾਹਰ ਨਹੀਂ ਨਿਕਲਦੇ, ਕਿਉਂਕਿ ਲੋਕਾਂ ਦੇ ਸਵਾਲ, ਲੋਕਾਂ ਦੀਆਂ ਅੱਖਾਂ ਦਾ ਡਰ ਆ। ਉਹ ਸਵਾਲ ਕਰਦੇ ਵੀ ਆਹ ਕੀ ਹੋ ਗਿਆ। ਸੋ ਇਸ ਕਰਕੇ ਜਿਹੜਾ ਕੁਝ ਸਰਬਜੀਤ ਨੇ ਕੀਤਾ, ਉਹ ਤਾਂ ਉਹਨੇ ਲਾਹਨਤ ਖੱਟੀ ਖੱਟੀ ਆ, ਸਾਡੇ ਵੱਲ ਤਾਂ ਉਹਨੇ ਖੱਟੀ ਖੱਟੀ ਆ। ਉਧਰਲੇ ਪਾਸੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਵੀ ਇਹਨੇ ਲਾਹਨਤਾਂ ਖੱਟੀਆਂ, ਇਹ ਜੇ ਉਧਰ ਜੋਗੀ ਨਹੀਂ ਹੋਈ, ਜਿਹੜੀ ਆਪਦੇ ਘਰ ਵਾਲੇ ਦੀ ਨਹੀਂ ਹੋਈ, ਜਿਹੜੀ ਆਪਦੇ ਦੋ ਬੱਚਿਆਂ ਦੀ ਨਹੀਂ ਹੋਈ, ਜਿਹੜੀ ਪੋਤੇ ਪੋਤਿਆਂ ਦੀ ਨਹੀਂ ਹੋਈ, ਤੇ ਜਿਹਨੂੰ ਇਸ ਉਮਰ ਦੇ ਵਿੱਚ ਚਾਅ ਚੜਿਆ ਤੇ ਉਹਨੇ ਇੱਥੇ ਆ ਕੇ ਕੀ ਖੱਟਣਾ। ਉਹ ਤਾਂ ਇਹ ਵੀ ਗੱਲ ਕਹਿੰਦੇ ਆ, ਜਿਹੜੇ ਮੈਂ ਪੱਤਰਕਾਰ ਸਾਹਿਬ ਦਾ ਵਲੋਗਰ ਦਾ ਉਹ ਵੀਡੀਓ ਦੇਖੀ ਆ, ਉਹ ਇਹ ਗੱਲ ਕਹਿੰਦਾ ਬਾਈ ਜੀ ਸਪਸ਼ਟ ਗੱਲ ਆ ਵੀ ਇਹਦੇ ਪੱਲੇ ਵੀ ਕੁਝ ਨਹੀਂਗਾ। ਨੂਰ ਹੁਸੈਨ ਕਿਹੜਾ ਕੋਈ ਆਰਥਿਕ ਤੌਰ ਤੇ ਬਹੁਤ ਵੱਡਾ ਲੈਂਡਲੋਰਡ ਆ, ਇਹ ਤਾਂ ਜੀ ਅੰਨਾ ਇਸ਼ਕ ਆ, ਤੇ ਅੰਨਾ ਇਸ਼ਕ ਤਾਂ ਦੋ ਹਫ਼ਤਿਆਂ ਬਾਅਦ ਤਿੰਨ ਹਫ਼ਤਿਆਂ ਬਾਅਦ ਲੱਥ ਜਾਂਦਾ। ਇਸ ਕਰਕੇ ਆਪਦੇ ਇਸ਼ਕ ਦੀ ਪਰਿਭਾਸ਼ਾ ਆਪਦੀ ਮਰਜ਼ੀ ਮੁਤਾਬਕ ਨਾ ਘੜੋ। ਜੇ ਆਪਦੀ ਮਰਜ਼ੀ ਮੁਤਾਬਕ ਘੜਦੇ ਆ ਤੇ ਫਿਰ ਤੁਸੀਂ ਹੋ ਕਿੰਨੇ ਕੁ ਜੋਗੇ, ਇਹਦੇ ਬਾਰੇ ਜ਼ਰੂਰ ਖਿਆਲ ਕਰਿਆ ਕਰੋ। ਇਹ ਬਾਅਦ ਦੇ ਵਿੱਚ ਕਹਿੰਦੇ ਲਿਖਿਆ ਐ ਸੀ, ਫਲਾਣਾ ਐ ਸੀ, ਢਿੰਗੜਾ ਐ ਸੀ, ਪਹਿਲਾਂ ਸੋਚਿਆ ਕਰੋ ਵੀ ਅਸੀਂ ਖੜੇ ਕਿੱਥੇ ਜੇ ਆ। ਸੋ ਭਾਈ ਉਹ ਉੱਥੇ ਵੀ ਨਹੀਂ, ਜੇ ਉਹ ਇੱਥੋਂ ਅਮੈਨੀ ਵਾਲਾ ਪਿੰਡ ਦੇ ਵਿੱਚੋਂ ਭੱਜੀ ਆ ਤੇ ਭਾਈ ਉਹ ਸ਼ੇਖੂਪੁਰੇ ਵਾਲੇ ਪਿੰਡ ਦੇ ਵਿੱਚ ਵੀ ਨਹੀਂ ਆ, ਉਹ ਉੱਥੋਂ ਵੀ ਕਿਤੇ ਭੱਜੀ ਆ। ਸੋ ਉਹਦੀਆਂ ਇਹਨਾਂ ਗੱਲਾਂ ਨੇ ਉਧਰਲੇ ਪਾਸੇ ਵੀ ਚੰਦ ਚਾੜੇ ਆ ਤੇ ਇਧਰਲੇ ਪਾਸੇ ਵੀ ਚਾੜੇ ਆ, ਉਹਦਾ ਪਰਿਵਾਰ ਵੀ ਤਬਾਹ ਕਰਤਾ ਤੇ ਇਧਰਲਾ ਇਹਨੇ ਤਬਾਹ ਕਰਤਾ। ਸੋ ਇਹ ਗੱਲ ਸੋਚੋ ਵਿਚਾਰੋ ਕਿ ਭਵਿੱਖ ਦੇ ਵਿੱਚ ਇਸ਼ਕ ਦੀ ਪਰਿਭਾਸ਼ਾ ਕੀ ਆ, ਕਿਹੜੇ ਮੋੜ ਤੇ ਖੜੇ ਆ, ਜ਼ਿੰਦਗੀ ਦੀਆਂ ਕੀ ਜ਼ਿੰਮੇਵਾਰੀਆਂ, ਕੀ ਕੀ ਤੁਹਾਡੇ ਫਰਜ਼ ਆ ਤੇ ਕੀ ਕੀ ਤੁਹਾਡੇ ਪਿੜ ਪੱਲੇ ਆ, ਇਹ ਸਾਰੀਆਂ ਗੱਲਾਂ ਹੋਣੀਆਂ ਚਾਹੀਦੀਆਂ। ਇੱਕ ਜਾਣਕਾਰੀ ਹੋਰ ਦੇ ਦਈਏ, ਪੰਜਾਬ ਦੇ ਵਿੱਚ ਕਿਉਂਕਿ ਕਿਸੇ ਵੇਲੇ ਤੇ ਵੈਸੇ ਅੱਜ ਵੀ ਕਬੱਡੀ ਦੇ ਮੁਕਾਬਲੇ ਹੁੰਦੇ ਆ, ਖੋ ਖੋ ਦੇ ਮੁਕਾਬਲੇ ਹੁੰਦੇ ਆ, ਇੱਥੇ ਕ੍ਰਿਕਟ ਮੁਕਾਬਲੇ ਹੁੰਦੇ ਆ, ਫੁੱਟਬਾਲ ਮੁਕਾਬਲੇ ਹੁੰਦੇ ਆ, ਬਹੁਤ ਸਾਰੀਆਂ ਹੋਰ ਖੇਡਾਂ ਦੇ ਮੁਕਾਬਲੇ ਹੁੰਦੇ ਆ, ਪਰ ਪੰਜਾਬ ਦੇ ਵਿੱਚ ਹੁਣ ਵਿਹਲੇ ਰਹਿਣ ਦੇ ਮੁਕਾਬਲੇ ਵੀ ਚੱਲ ਪਏ ਆ, ਕਿਉਂਕਿ ਪੰਜਾਬੀਆਂ ਦਾ ਇੱਕ ਹਿੱਸਾ ਵਿਹਲੇ ਰਹਿ ਕੇ ਵੀ ਬਹੁਤ ਪਰੇਸ਼ਾਨੀ ਮਹਿਸੂਸ ਕਰਦਾ ਵੀ ਯਾਰ ਕੀ ਕਰਗੇ, ਬੜੇ ਔਖੇ ਆ। ਕਿਉਂ ਔਖੇ ਆ? ਕੁਛ ਹੈ ਹੀ ਨਹੀਂ ਕੰਮ ਕਰਨ ਨੂੰ, ਕੀ ਕਰਗੇ ਯਾਰ, ਸਰਕਾਰਾਂ ਹੀ ਬੜੀਆਂ ਮਾੜੀਆਂ, ਸਾਰੀ ਦਿਹਾੜੀ ਵਿਹਲੇ ਰਹਿਣਾ, ਵਿਹਲੀਆਂ ਖਾਣੀਆਂ, ਹੱਡ ਹਰਾਮੀ ਪਈ ਆ। ਤੇ ਉਹ ਲੋਕਾਂ ਦੇ ਲਈ ਇਹ ਸੋਚਣ ਵਿਚਾਰਨ ਵਾਲੀਆਂ ਗੱਲਾਂ ਵੀ ਭਾਈ ਪੰਜਾਬ ਜਾਂ ਤੁਸੀਂ ਤਰੱਕੀ ਕਿਵੇਂ ਕਰੂਗਾ ਜੇਕਰ ਤੁਸੀਂ ਆਪਦੇ ਹੱਥ ਪੈਰ ਹਿਲਾਉਂਦੇ ਹੀ ਨਹੀਂ। ਪਰ ਪੰਜਾਬ ਦੇ ਵਿੱਚ ਵਿਹਲੇ ਰਹਿਣ ਦੇ ਮੁਕਾਬਲੇ ਚੱਲੇ ਆ।
ਮਾਲਵੇ ਦੇ ਕਈ ਪਿੰਡਾਂ ਦੇ ਵਿੱਚ ਵਿਹਲੇ ਰਹਿਣ ਦੇ ਮੁਕਾਬਲੇ ਸ਼ੁਰੂ ਹੋਏ ਆ, ਪਰ ਜਿਨ੍ਹਾਂ ਨੇ ਇਹਨਾਂ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣਾ, ਉਹਨਾਂ ਲਈ ਦੋ ਤਿੰਨ ਸ਼ਰਤਾਂ। ਇੱਕ ਤਾਂ ਮੋਬਾਈਲ ਦੀ ਵਰਤੋਂ ਨਹੀਂ ਕਰਨੀ, ਦੂਜਾ ਸੌਣਾ ਨਹੀਂ, ਤੀਜਾ ਗੱਲ ਇਹ ਜੀ ਕਿ ਗੱਦੇ ਤੋਂ ਪੈਰ ਲਾਹੁਣਾ ਨਹੀਂ, ਤੇ ਚੌਥੀ ਇਹ ਗੱਲ ਆ ਕਿ ਆਪਸ ਦੇ ਵਿੱਚ ਗੱਲਾਂ ਬਾਤਾਂ ਨਹੀਂ ਕਰਨੀਆਂ। ਉੱਥੇ ਬੜੇ ਲੋਕ ਮੁਕਾਬਲਿਆਂ ਦੇ ਵਿੱਚ ਹਿੱਸਾ ਵੀ ਲੈਣ ਲੱਗ ਪਏ ਆ। ਪਰਸੋਂ ਚੌਥ ਦੀ ਇੱਕ ਖਬਰ ਸੀ ਜੀ, ਪੰਤਾਲੀ ਸੌ ਰੁਪਈਆ ਮਿਲੂਗਾ ਜੇਤੂ ਨੂੰ, ਦੂਜੇ ਨੰਬਰ ਤੇ ਰਹਿਣ ਵਾਲੇ ਨੂੰ ਪੱਚੀ ਸੌ, ਤੀਜੇ ਨੰਬਰ ਤੇ ਰਹਿਣ ਵਾਲੇ ਨੂੰ ਪੰਦਰਾਂ ਸੌ। ਤੇ ਮੈਂ ਅੱਜ ਇੱਕ ਹੋਰ ਪੋਸਟਰ ਦੇਖਿਆ, ਉਹਦੇ ਵਿੱਚ ਜੀ ਕਹਿੰਦੇ ਚਾਲੀ ਹਜ਼ਾਰ ਰੁਪਈਆ, ਚਾਲੀ ਹਜ਼ਾਰ ਰੁਪਈਆ ਮਿਲੂਗਾ ਵਿਹਲੇ ਰਹਿਣ ਦੇ ਵਿੱਚ ਫਸਟ ਆਉਣ ਵਾਲੇ ਨੂੰ। ਇਹ ਅੱਜ ਪੰਜਾਬ ਦੀ ਸਥਿਤੀ ਨੂੰ ਦਰਸਾਉਣ ਵਾਲੀਆਂ ਗੱਲਾਂ। ਦੇਖੋ, ਗੱਲ ਇਹ ਜੀ ਕਿ ਵਿਹਲੇ ਰਹਿਣ ਦੇ ਮੁਕਾਬਲੇ ਕਿਉਂ ਸ਼ੁਰੂ ਹੋਏ? ਕਿਉਂਕਿ ਵਿਹਲੇ ਰਹਿੰਦੇ ਬਹੁਤ ਆ। ਇਹ ਸ਼ਰਤਾਂ ਕਿਉਂ ਲਾਗੂ ਹੋਈਆਂ? ਕਿਉਂਕਿ ਲੋਕ ਮੋਬਾਈਲ ਬਿਨਾਂ ਸਾਰਦੇ ਨਹੀਂ। ਉਹਨਾਂ ਨੇ ਇਹ ਵੀ ਗੱਲ ਕਹੀ ਵੀ ਸ਼ਰਤ ਦੇ ਵਿੱਚ ਆ ਕਿ ਪਿਸ਼ਾਬ ਨਹੀਂ ਕਰਨ ਜਾਣਾ। ਤੁਸੀਂ ਜੇਕਰ ਇਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਹੋ ਤੇ ਭਾਈ ਫਿਰ ਤੁਸੀਂ ਜੇਤੂ ਹੋ ਸਕਦੇ ਆ, ਤੁਸੀਂ ਪੰਤਾਲੀ ਹਜ਼ਾਰ ਜਿੱਤ ਸਕਦੇ ਆ, ਤੁਸੀਂ ਪੱਚੀ ਸੌ ਜਿੱਤ ਸਕਦੇ ਆ, ਤੁਸੀਂ ਪੰਜ ਹਜ਼ਾਰ ਜਿੱਤ ਸਕਦੇ, ਜਿੰਨਾ ਵੀ ਹੈਗਾ। ਪਰ ਪੰਜਾਬ ਦੇ ਵਿੱਚ ਇਹ ਮੁਕਾਬਲੇ ਸ਼ੁਰੂ ਹੋ ਗਏ। ਉਹ ਜਿਵੇਂ ਮੈਂ ਇੱਕ ਵਾਰੀ ਇੱਕ ਡਾਕਟਰ ਦੀ ਇੰਟਰਵਿਊ ਕੀਤੀ, ਮੈਂ ਕਿਹਾ ਜੀ ਤੁਸੀਂ ਬੱਚਿਆਂ ਦੇ ਲਈ ਬਹੁਤ ਕੁਝ ਕਹਿੰਦੇ ਆ, ਤੁਸੀਂ ਬੱਚਿਆਂ ਦੇ ਮਾਹਰ ਆ। ਉਹ ਕਹਿੰਦਾ ਜੀ ਕਿ ਅੱਜ ਹਾਲਾਤ ਇਹ ਬਣੇ ਪਏ ਆ ਵੀ ਅਸੀਂ ਕਿਸੇ ਬੱਚੇ ਨੂੰ ਜਿਹੜਾ ਅੱਠ ਨੌਂ ਸਾਲ ਦਾ ਹੁੰਦਾ, ਉਹਨੂੰ ਪੁੱਛਦੇ ਬੇਟਾ ਤੂੰ ਖੇਡਿਆ ਕਰ, ਉਹ ਕਹਿੰਦਾ ਜੀ ਮੈਂ ਖੇਡਦਾ। ਕਿਹੜੀ ਖੇਡ ਖੇਡਦਾ? ਕਹੂਗਾ ਮੈਂ ਕੈਂਡੀ ਕ੍ਰਸ਼ ਖੇਡਦਾ, ਮੈਂ ਜੀ ਫਲਾਣੀ ਗੇਮ ਖੇਡਦਾ। ਆਹ ਤਾਂ ਸਾਡੀਆਂ ਖੇਡਾਂ ਬਣ ਗਈਆਂ। ਅੱਜ ਉਹ ਦੌਰ ਖੁੱਸ ਰਿਹਾ ਸਾਡੇ ਕੋਲੋਂ ਜਦੋਂ ਮਿੱਟੀ ਦੇ ਵਿੱਚ ਬੱਚੇ ਖੇਡਦੇ ਸਨ। ਸਮਾਜਿਕਤਾ ਸਾਡੀ ਗਾਇਬ ਹੋ ਰਹੀ ਆ। ਮਿੱਟੀ ਪਿੰਡੇ ਨੂੰ ਲੱਗੇ ਨਾ, ਮਾਪੇ ਇਹ ਚਾਹੁੰਦੇ ਆ। ਤੇ ਆਪਾਂ ਕਿੱਥੇ ਜੇ ਸਰੀਰਕ ਤੌਰ ਦੇ ਤੌਰ ਦੇ ਉੱਤੇ ਤੇ ਜ਼ਿਹਨੀ ਤੌਰ ਤੇ ਖੜੇ ਆ, ਇਹਦੇ ਬਾਰੇ ਜਾਣਦੇ ਆ। ਸੋ ਭਾਈ ਜੇਕਰ ਤੁਸੀਂ ਬਿਲਕੁਲ ਵਿਹਲੇ ਆ, ਤੁਹਾਡੇ ਕੋਲੇ ਕੋਈ ਕੰਮ ਨਹੀਂ, ਤੁਹਾਡਾ ਜੀ ਨਹੀਂ ਕਰਦਾ ਡੱਕਾ ਵੀ ਤੋੜਨ ਨੂੰ, ਤੇ ਤੁਸੀਂ ਮੁਕਾਬਲਾ ਜਿੱਤ ਸਕਦੇ, ਫਿਰ ਤੁਹਾਡੇ ਲਈ ਨਵੇਂ ਮੁਕਾਬਲੇ ਚੱਲੇ ਆ। ਜਾਓ ਫਿਰ ਵਿਹਲੇ ਰਹਿਣ ਦੇ ਮੁਕਾਬਲੇ ਦੇ ਵਿੱਚ ਹਿੱਸਾ ਲਓ। ਜੇਕਰ ਤੁਸੀਂ ਪੰਜਾਬੀਆਂ ਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਤਾ, ਸ਼ਾਇਦ ਹੌਲੀ ਹੌਲੀ ਇਹ ਰਾਸ਼ਟਰਮੰਡਲ ਖੇਡਾਂ ਦੇ ਵਿੱਚ ਆ ਜਾਏ ਮੁਕਾਬਲਾ, ਸ਼ਾਇਦ ਤੁਹਾਡੀ ਕਿਰਪਾ ਦੇ ਨਾਲ ਇਹਨੂੰ ਓਲੰਪਿਕ ਦੇ ਵਿੱਚ ਲੈ ਜਾਓ। ਪਰ ਇਹ ਤੁਹਾਡੇ ਉੱਤੇ, ਸਾਡੇ ਉੱਤੇ, ਪੰਜਾਬ ਦੇ ਹਾਲਾਤ ਦੇ ਉੱਤੇ ਇੱਕ ਸਵਾਲ ਖੜਾ ਕਰਨ ਵਾਲੀ ਵੀ ਗੱਲ ਆ ਵੀ ਭਾਈ ਅਸੀਂ ਹਾਂ ਕੀ, ਅਸੀਂ ਰਹਿੰਦੇ ਕਿਵੇਂ ਆ, ਅਸੀਂ ਕਰਦੇ ਕੀ ਆ, ਸੋਚਦੇ ਕੀ ਆ, ਵਿਚਾਰਦੇ ਕੀ ਆ।